ਨਮਸਕਾਰ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ YouTube channel ਦੇ ਉੱਤੇ। ਦੋਸਤੋ, ਇਹ ਰੋਡ Rama Mandi ਨੂੰ ਰਾਮਸਰਾ ਪਿੰਡ ਦੇ Refinery ਦੇ ਨਾਲ ਜੋੜਦਾ ਹੈ। ਇਸ ਰੋਡ ਦੇ ਉੱਪਰ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ ਇੱਕ ਸੀਵਰੇਜ ਦਾ ਢੱਕਣ ਖੁੱਲ੍ਹਿਆ ਹੋਇਆ ਹੈ। ਇਹ ਖੁੱਲ੍ਹਿਆ ਹੋਇਆ ਨਹੀਂ, ਟੁੱਟਿਆ ਹੋਇਆ ਹੈ। ਇਹ ਟੁੱਟਣ ਦਾ ਕਾਰਨ ਤਾਂ ਲੋਕ ਦੱਸਦੇ ਹਨ ਕਿ ਇੱਥੋਂ ਦੀ ਬਹੁਤ ਹੈਵੀ ਵਹੀਕਲ ਲੰਘਦੇ ਹਨ, ਉਸ ਦੇ ਕਰਕੇ ਟੁੱਟਿਆ ਹੋਇਆ ਹੈ। ਸੋ ਦੋਸਤੋ, ਇਹ ਟੁੱਟ ਤਾਂ ਗਿਆ, ਇਸ ਦਾ ਕੰਮ, ਇਸ ਨੂੰ ਮੁਰੰਮਤ ਕਰਵਾਉਣ ਦਾ ਜਾਂ ਇਸ ਨੂੰ ਮੁੜ ਤੋਂ ਸੈਟਅਪ ਕਰਵਾਉਣ ਦਾ ਕੰਮ ਕਿਸ ਦਾ ਬਣਦਾ ਹੈ? ਕੰਮ ਤਾਂ ਇਹ ਸਰਕਾਰਾਂ ਦਾ ਹੈ, ਪਰ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈ, ਜਿੱਥੇ ਭਗਵੰਤ ਮਾਨ ਜੀ ਕਹਿੰਦੇ ਹਨ ਕਿ ਪੰਜਾਬ ਦੇ ਵਿੱਚ ਪੂਰੀ ਸਥਿਤੀ ਕੰਟਰੋਲ ਦੇ ਵਿੱਚ ਹੈ, ਉਹ ਸਭ ਤੁਹਾਨੂੰ ਸਭ ਨੂੰ ਪਤਾ ਸਥਿਤੀ ਕਿੰਨੀ ਕੁ ਕੰਟਰੋਲ ਦੇ ਵਿੱਚ ਹੈ। ਪਰ ਚਲੋ, ਇਹ ਕੰਮ ਤਾਂ ਚਲੋ ਅਲੱਗ ਦਾ ਗੱਲ ਹੈ, ਸਥਿਤੀ ਕੰਟਰੋਲ ਨਾ ਕੰਟਰੋਲ ਦੀ। ਪਰ ਦੋਸਤੋ, ਇਹ ਇਸ ਰੋਡ ਦੇ ਉੱਤੇ ਨਾ ਇੱਕ ਮੰਦਿਰ ਬਣਿਆ ਹੋਇਆ ਹੈ, ਠੀਕ ਹੈ, ਜਿੱਥੇ ਸੋਮਵਾਰ ਨੂੰ ਕਮ ਸੇ ਕਮ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਮੱਥਾ ਟੇਕਣ ਆਉਂਦੇ ਨੇ ਅਤੇ ਕਾਫੀ ਸ਼ਰਧਾਲੂ ਪੈਦਲ ਮਤਲਬ ਕਿ ਸਫ਼ਰ ਤੈਅ ਕਰਕੇ ਮੰਦਿਰ 'ਚ ਪਹੁੰਚਦੇ ਨੇ। ਪਰ ਇਹ ਸੀਵਰੇਜ ਕਦੋਂ ਵੀ ਕਿੱਡੀ ਵੀ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ ਹੈ। ਜਦੋਂ ਘਟਨਾ ਵਾਪਰ ਗਈ, ਉਹ ਸਾਰੇ ਡਿਪਾਰਟਮੈਂਟ ਵਾਲੇ ਭੱਜਣਗੇ, ਸਾਰੇ ਪੱਤਰਕਾਰ ਭੱਜਣਗੇ, ਠੀਕ ਹੈ, ਇੱਥੋਂ ਤੱਕ ਕਿ ਸਰਕਾਰ ਵੀ ਕਹੂਗੀ, ਕਿਸੇ ਨਾ ਕਿਸੇ ਜ਼ਿੰਮੇਵਾਰੀ ਤੈਅ ਕਰੂਗੀ, ਠੀਕ ਹੈ, ਪਰ ਇਹ ਘਟਨਾ।